ਬੜਾ ਤੇਰਾ ਨਾਂ ਸੁਣਿਆ ਜਾਂਦਾ।
ਉੱਪਰ ਚੱਕ ਲਾ। ਕਿਵੇਂ? ਕਿਹੜਾ? ਉਧਰ ਖੁੱਲਾ ਹੀ ਏ।
ਜਾਵਾਂ ਉੱਤੇ ਮੈਂ?
ਆ, ਰੁਕਾ ਰਹਿਣ ਦੇ, ਰੁਕਾ ਰਹਿਣ ਦੇ, ਇੱਥੇ ਰੁਕਾ ਰਹਿਣ ਦੇ। ਚੁੱਕ ਲੈ ਇਹਨੂੰ। ਉਹ ਪਿਛਾਂ ਕਟਰ ਨੂੰ ਤਾਂ ਨੀ ਲੱਗਦਾ।
ਉਹਨੂੰ ਚੱਕ ਲੈ ਮਾੜਾ ਜਿਹਾ।
ਆ ਪਾਸੇ ਕਰੀ ਸਮਾਨ। ਆ ਜੀ ਆਪਾਂ ਇੰਜਣ ਰੱਖ ਲਿਆ ਉੱਪਰ। ਆ ਪੈਪ ਜਿਹੀ ਕਰਦੀ ਸਾਈਡ ਤੇ। ਇੱਧਰ ਹੋ ਜਾ। ਹੌਲੀ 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 ਚੱਲ, ਜ਼ਿਆਦਾ ਨਾ ਚੱਕ, ਜ਼ਿਆਦਾ ਨਾ ਚੱਕ। ਆ ਪੁਲੀ ਵੇਖ ਲਈ ਪੱਖੇ ਵਾਲੀ, ਥੱਲੇ ਆਉਣ ਦੇ ਉਹਨੂੰ, ਉਹਨੂੰ ਇੱਕ ਵਾਰੀ ਥੱਲੇ ਨੇੜੇ ਕਰ ਲੈ ਇੱਕ ਵਾਰੀ। ਇਹ ਬੰਦੇ ਆਪਣੇ ਆਪ ਦੇ ਆ, ਆਪਣੇ ਕੋਲੋਂ ਕੁਝ ਲੈਂਦੇ ਦਿੰਦੇ ਨਹੀਂ ਵਿਚਾਰੇ। ਮਾੜਾ ਪਿੱਛੇ ਖਿੱਚ ਇਹਨੂੰ। ਨਾਟ ਨਾਲ ਦੋ ਫੜਾਵੀਂ ਉੱਤੇ ਜਾਵੀਂ ਮਾੜਾ ਆਪ। ਨਾਟ ਵੇਖ ਕੇ ਦੋ ਲਾ ਦੇ ਅਗਲੇ, ਦੋ ਪਿਛਲੇ। ਅਜੇ ਨਹੀਂ ਲੱਗਾ, ਅੱਗੇ ਜਾਣ ਦੇ ਅੱਗੇ। ਆ ਮਾੜਾ ਨੀਵਾਂ ਕਰ ਲੈ। ਤਾਂ ਚੱਕ ਲੈ ਫਿਰ ਇਹਨੂੰ ਤਾਂ। ਇੱਕ ਵਾਰੀ ਥੱਲੇ ਰੱਖ ਲੈ, ਫਿਰ ਦੁਬਾਰਾ ਕਰ ਲੈਣਾ ਸੈੱਟ। ਟਰੈਕਟਰ ਵਾਲਾ ਨੂੰ ਕਰ ਇੱਕ ਵਾਰੀ।
ਬਸ ਇੰਜਣ ਨਹੀਂ ਕਰ ਲੈ, ਸਿੱਧਾ ਕਰ ਲੈ ਇੰਜਣ ਨੂੰ। ਪਰਾਂ ਧੱਕੀ ਪਿੱਛੇ ਇੰਜਣ। ਇੱਕ ਵਾਰੀ ਇਵੇਂ ਰੱਖ ਲੈਣੇ ਨਾ, ਫਿਰ ਕਰਨੇ ਇਹਨੂੰ। ਇੱਥੇ ਰੱਖੀ ਹਾਏ ਨਾਲ। ਨਹੀਂ ਨਹੀਂ, ਇੱਥੇ ਰੱਖ ਦੇ ਯਾਰ, ਉੱਥੇ ਰੱਖ ਦੇ ਇੱਕ ਵਾਰੀ। ਆ ਮਾੜਾ ਪਿੱਛੇ ਖਿੱਚੀ ਤੋਂ ਪਿਛਾਂ ਨੂੰ। ਬਸ ਬਸ ਬਸ, ਇੱਥੇ ਕਰ। ਇਹਨੂੰ ਇੰਜਣ ਧੱਕੋ ਮਾੜਾ, ਰਖਾ ਦੇ ਇੱਥੇ, ਇੱਥੇ ਰੱਖ ਮਾੜਾ ਆ। ਖੜ ਜਾ ਖੜ ਜਾ ਖੜ ਜਾ ਖੜ ਜਾ, ਤਾਂ ਚੱਕੀ ਹੈਂ। ਆਹੋ, ਆ ਫੜੀ ਕੈਮਰਾ ਮਾੜਾ ਜਿਹਾ। ਇਹ ਚੱਕੀ ਜਾਂਦਾ ਛੰਨਾ ਹੀ ਕਰ ਹੋਣਾ ਇਹਨੂੰ। ਪਹਿਲੇ ਨਾਟ ਪਾ ਲੈ ਯਾਰ ਮਾੜਾ ਜਿਹਾ ਇੱਥੇ, ਇੱਥੇ ਉਹ ਕਰ ਲਾਂਗੇ ਫਿਰ, ਫਿਰ ਕੱਢ ਲਾਂਗੇ ਨਾ। ਇਧਰ ਦਾ ਨਹੀਂ ਨਾ ਹੋਵੇ, ਇੱਥੇ ਪਿਆ ਨਾ ਕੋਈ। ਤਾਂ ਚੱਕੀ ਮਾੜਾ ਆ, ਬਸ ਥੱਲੇ ਕਰ। ਇੱਕ ਲਾ ਖਿੱਚੋ ਪਿੱਛੋਂ। ਇੱਥੇ ਨਾਟ ਮਾੜਾ ਅੜਾਉਣਾ ਕੋਈ।
ਰੱਖ ਦੇ ਕਰੀ। ਰੱਖੀ।
ਇਹਦਾ ਨਾਟ ਮਾੜਾ ਅੜਾ ਲਾ ਫੜ। ਨਾਟ ਪਾ ਲੈਣਾ ਤੁਹਾਨੂੰ ਚੱਕੀ ਤਾਂ। ਇਹਦਾ ਮਾੜਾ ਅੜਾ ਲੈ ਨਾਟ ਫਿਰ। ਇਹ ਨਾਟ ਨਿਕਲ ਜਾਣਾ ਈ। ਬਸ ਇੱਥੇ ਰਖਾ ਦੇ ਯਾਰ, ਇੱਥੇ ਹੀ ਇੱਧਰ ਮਾਲ ਲੱਗਾ ਖੜਾ ਇੱਧਰ ਆ। ਸਾਈਕਲ ਕੱਢੀ।
ਆਪਾਂ ਕਰ ਰਹੇ ਜੀ ਪੌੜੀ ਸਿੱਧੀ, ਜਿਹੜੀ ਆਪਣੇ ਡਰਾਈਵਰ ਨੇ ਐਮਪੀ ਵਿੱਚ ਵਿੰਗੀ ਕੀਤੀ ਆ। ਇੱਥੇ ਜਗਾੜ ਲਾ ਰਿਹਾ ਟਰੈਕਟਰ ਨਾਲ, ਜੇ ਹੋ ਗਈ ਤਾਂ
ਜੇ ਹੋਲਡਰ ਚਾਹੀਦਾ ਵਧੀਆ ਚੰਗੇ ਚਾਹੀਦੇ ਦਸ ਬਾਰਾਂ।
ਤਾਂ ਉਂਗਲਾਂ
ਹੈਂ? ਨਹੀਂ ਨਹੀਂ ਜੀ, ਪਲਾਸਟਿਕ ਵਾਲੇ, ਲੋਹੇ ਵਾਲੇ, ਜਿਹੜੇ ਸਿੰਗਲ ਤਾਰ ਇੱਕ ਲੱਗਦੀ ਵਿੱਚ ਜਗਣ ਵਾਸਤੇ, ਜਗਣ ਵਾਸਤੇ ਜਿਹੜੇ ਹੁੰਦੇ ਵਿੱਚ ਲੋਹੇ ਦੇ।
ਇੱਧਰ ਨੂੰ ਕਰ ਲਿਆ।
ਇਹ ਨਹੀਂ, ਹੋਲਡਰ ਲੈਣੇ ਆ ਜੀ ਪਲਾਸਟਿਕ ਵਾਲੇ, ਦੋ ਤਾਰਾਂ ਵਾਲੇ ਨਹੀਂ ਚਾਹੀਦੇ, ਜਿਹੜੇ ਇੱਕੋ ਤਾਰ ਸਿੰਗਲ ਲੱਗਦੀ ਹੈ। ਹਾਂ
ਰੌਂਗ ਦੇ
ਹਾਂ।
ਬਸ ਤੈਂ ਨਾਲ ਲਾਈ ਜ਼ੋਰ।
ਤੇ
ਚੱਲ
ਤੇ ਤੁਸੀਂ ਮਿਸਤਰੀ ਆ ਗਏ ਰਿਪੇਅਰ ਨਹੀਂ ਕਰਾ ਦੇਂਗੇ ਉਹ ਪੱਕਾ।
ਚੱਲ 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 ਚੱਲ
ਕਰਨੀ ਹੋਰ ਮੜੀ ਉਹ ਪੱਟੀ ਨਾ ਜਾਵੇ, ਤੂੰ ਡਬਲ ਨਹੀਂ ਪਾਇਆ ਸਿੰਗਲ ਡਬਲ ਸਿੰਗਲ ਨਹੀਂ ਪਾਇਆ।
ਚੱਲ ਥੋੜੀ ਹੈ ਤੇ ਮਾੜਾ ਜ਼ੋਰ ਲਵਾਈ, ਫਿਰ ਟਿੱਲੇ ਨੂੰ ਪਾ ਲਿਆ। ਚੱਲ
ਚੱਲ ਚੱਲ ਚੱਲ, ਬਸ ਥੋੜਾ ਜਿਹਾ ਹੋਰ, ਬਸ ਬਸ ਬਸ, ਠੀਕ ਆ। ਹੁਣ ਨਾ ਦਵਾਈ ਨਾ
ਉਹ ਥੋੜੇ ਦਾ ਕਰ ਦੀ ਨਾ
ਆ ਥੋੜੇ ਨਾ ਕਰ, ਉਹ ਬਿਲਕੁਲ ਕਰਨ ਵਾਲੀ ਹੋ ਅਗਲੇ ਪਾਸੇ।
ਅਗਾ ਕਰ। ਹਾਂ,
ਇੱਕ
ਚੱਕ ਜਿਵੇਂ ਹੰਗਲ ਹੋ ਤੇ ਇੱਥੇ ਹੋਰ ਚ ਲੈ ਲੈ ਪਾਸੇ
ਉਹ ਤਾਂ ਮੈਂ ਕਰਾਂਗਾ ਗਾ।
ਉਹ ਤੂੰ ਕੱਢ ਲੈ। ਉਹ ਜਿੰਦਾ ਹੋ ਗਏ ਨੇ ਸਿੱਧੇ ਮੰਨਦਾ ਸਕੀਮਾਂ ਨੂੰ। ਕੋਈ ਨਹੀਂ, ਉਹ ਵੱਡਾ ਥੋੜਾ ਫੜੀ ਲਿਆ ਫੜ ਕੇ ਟਰੈਕਟਰ ਦਾ ਕਰ ਪਹਿਲਾਂ ਕਰੀ ਅੱਗੇ।
ਦੀ ਤਿਆਰੀ ਆਪਣੀ ਜਾਣ ਦੀ, ਅੱਜ ਕੰਮ ਰੈਡੀ ਕਰ ਰਿਹਾ। ਮਸ਼ੀਨ ਦਾ ਤਕਰੀਬਨ ਬਾਹਰ ਕੱਢ ਲਈ ਆਪਾਂ। ਆਪਣਾ ਕੰਮ ਤਕਰੀਬਨ ਖਤਮ ਹੋ ਚੱਲਿਆ, ਕੱਲ ਨੂੰ ਆਪਾਂ ਰਵਾਨਾ ਹੋਵਾਂਗੇ ਇੱਥੋਂ ਜੀ। ਤੇ ਮੁੱਛਾਂ ਦੇਖੋ ਜੀ, ਆਪਾਂ ਮੁੱਛਾਂ ਬਣਾਈਆਂ ਕਟਰ ਦੀਆਂ। ਪਹਿਲੇ ਇਹਨਾਂ ਦੀ ਸਮੱਸਿਆ ਆਉਂਦੀ ਸੀ ਤੇ ਇੱਥੋਂ ਪਰਾਲੀ ਵਿਲੀਅਨ ਦੀ ਸਮੱਸਿਆ ਬਹੁਤ ਆਉਂਦੀ ਸੀ, ਇਹਦਾ ਵੀ ਆਪਾਂ ਹੱਲ ਕੀਤਾ ਵਿੱਚ। ਤੇ ਬਾਕੀ ਜੀ ਮੁੱਛਾਂ ਵੀ ਬਣਾਤੀਆਂ ਕਿ ਇੱਥੋਂ ਮਾਲ ਨਾ ਜਾਵੇ, ਤੇ ਛਤਰੀ ਬਿਲਕੁਲ ਰੈਡੀ ਕਰਤੀ ਉੱਪਰੋਂ, ਅੰਦਰੋਂ ਟੂਲ ਟਾਲ ਵਗੈਰਾ ਲਾਤੇ ਆ ਪੂਰੇ ਤਿਆਰ ਕਰਕੇ, ਤੇ ਤੁਹਾਨੂੰ ਉੱਤੇ ਫੀਟਿੰਗ ਦਿਖਾਉਂਦੇ ਜੀ। ਆਪਾਂ ਆਹ ਚੀਜ਼ ਬਣਾਈ ਆ, ਇੱਕ ਕੋਈ ਚੀਜ਼ ਹੁਣ ਲਾਈ ਆ ਇਹਦੀ। ਇੱਥੋਂ ਲੌਕ ਖੋਲੋ, ਪਿੰਨ ਲੱਗਣ ਵਾਲੀ ਇੱਥੇ ਜੀ, ਤੇ ਇਹਨੂੰ ਖਿੱਚੋ ਬਾਹਰ, ਵਿੱਚ ਸਮਾਨ ਰੱਖੋ, ਫਿਰ ਇਹਨੂੰ ਲਾਓ, ਫਿਰ ਇਹਨੂੰ ਐ ਕਰਕੇ ਇੱਥੇ ਲੌਕ ਆਪਾਂ ਕਰ ਸਕਦੇ ਹਾਂ। ਉਧਰ ਵੀ ਮੈਂ ਲਾਇਆ ਸੇਮ ਹੀ। ਤੇ ਆਪਾਂ ਜੀ ਇਹਦੀ ਫਿਟਿੰਗ ਤੁਹਾਨੂੰ ਦੱਸਦੇ, ਫਿਟਿੰਗ ਕੀਤੀ ਆ ਕਿ ਇਹਦੇ ਆਪਾਂ ਜੇਕਰ ਕਿਸੇ ਟਾਈਮ ਛਤਰੀ ਲਾਉਣੀ ਆ ਤਾਂ ਕੋਈ ਵੱਡੀ ਸਮੱਸਿਆ ਨਹੀਂ ਹੈਗੀ। ਇੱਥੇ ਨਟ ਲਾਇਆ, ਤਕਰੀਬਨ ਵੈਲਡਿੰਗ ਕੀਤੇ ਆ, ਹੁਣ ਤਾਂ ਨਟਾਂ ਦੇ ਸੁਰਾਖ ਦਿੱਤੇ ਆ, ਨਟ ਕੱਸ ਕੇ ਇਹ ਇਦਾਂ ਹੀ ਲਾ ਸਕਦੀ ਆ, ਕਿਉਂਕਿ ਆਪਾਂ ਇਹਦੀ ਫਿਟਿੰਗ ਨੂੰ ਬਿਲਕੁਲ ਨਹੀਂ ਛੇੜਿਆ। ਜਿਹੜੀ ਕੰਪਨੀ ਦੀ ਫਿਟਿੰਗ ਹੈ ਇਹਨੂੰ ਉੱਦਾਂ ਹੀ ਰਹਿਣ ਦੀ ਆ, ਕੋਈ ਐਂਗਲ ਨਹੀਂ ਕਿਤੋਂ ਵੱਡੀ, ਕੋਈ ਕੁਝ ਨਹੀਂ। ਇਹਦੇ ਉੱਪਰ ਹੀ ਆਪਾਂ ਆਪਣੀ ਐਂਗਲ ਬਣਾ ਕੇ ਤੇ ਇਹਦੀ ਫਿਟਿੰਗ ਕਰਤੀ ਆ। ਤੇ ਬਾਕੀ ਸਪੀਕਰ ਸੁਕਰ ਵਗੈਰਾ ਰਹਿ ਗਿਆ ਇੱਥੇ ਆਪਣੇ। ਹੁਣ ਪਾਣੀ ਦਾ ਥੋੜਾ ਜਿਹਾ ਫਰਕ ਪਿਆ ਪਹਿਲੇ ਨਾਲੋਂ, ਜਿਵੇਂ ਕਿ ਪਾਣੀ ਥੋੜਾ ਜਿਹਾ ਘਟਿਆ, ਤਕਰੀਬਨ ਪਾਣੀ ਤਾਂ ਬਹੁਤ ਆ ਜੇ ਵੀ, ਤੇ ਥੋੜਾ ਜਿਹਾ ਫਰਕ ਪੈ ਗਿਆ। ਤੇ ਆਪਾਂ ਅੱਜ ਸਕੰਜਾ ਵਗੈਰਾ ਪਾਵਾਂਗੇ, ਪਾ ਕੇ ਉੱਤੋਂ ਆਪਣਾ ਕੰਮ ਰੈਡੀ ਹੋਏਗਾ। ਤੇ ਇੰਜਣ ਦਿਖਾਉਂਦੇ ਤੁਹਾਨੂੰ, ਬੱਲੇ ਇੰਜਣ ਆਪਾਂ ਤੇ ਫਿਟਿੰਗ ਕੀਤੀ ਹੋਈ ਹੈ, ਇੰਜਣ ਨੂੰ ਪੇਂਟ ਵਗੈਰਾ ਕੀਤਾ ਸੀ ਆ ਵਾਲਾ, ਤੇ ਏਅਰ ਕੰਟ ਰਹਿ ਗਿਆ ਲਾਉਣ ਵਾਲਾ, ਫਿਲਟਰ ਵਗੈਰਾ ਨਾ ਪਾਉਣਾ ਰਹਿ ਗਿਆ। ਤੇ ਬਾਕੀ ਮੌਸਮ ਅੱਜ ਦੇਖੋ ਕਿੰਨਾ ਪਿਆਰਾ ਪਿਆਰਾ ਲੱਗ ਰਿਹਾ। ਤੇ ਉਹ ਸਾਹਮਣੇ ਪਿਆ ਜੀ ਆਪਣਾ ਸਕੰਜਾ ਪਾ ਕੇ ਆਪਾਂ ਅੱਜ ਤਿਆਰੀ ਕਰਦੇ, ਦੇਖਦੇ ਫੋਨ ਵੀ ਆ ਰਿਹਾ ਕਿਸੇ ਵੀਰ ਦਾ। ਉੱਪਰੋਂ ਜੀ ਇਦਾਂ ਦੀ ਛੱਤ ਹੈ, ਪਿੱਛੋਂ ਪੇਂਟ ਵਗੈਰਾ ਪ੍ਰਾਈਮਰ ਮਾਰਨੇ ਵਾਲਾ ਉੱਪਰੋਂ ਮਾਰਦਾ ਸੀ ਆਪਾਂ। ਤੇ ਕਹਿੰਦੇ ਆ ਜੀ ਬਾਹਰ ਕੰਮ ਚੱਲਿਆ, ਕੰਮ ਤਕਰੀਬਨ ਚਾਲੂ ਹੀ ਹੈ, ਤੇ ਆਪਾਂ ਥੋੜੇ ਜਿਹਾ ਪਹਿਲਾਂ ਨਾਲੋਂ ਲੇਟ ਹੋ ਗਏ ਇਸ, ਕਿਉਂਕਿ ਟਾਈਮ ਤਾਂ ਆਪਣਾ ਉਹੀ ਹੈ ਤੇ ਪਹਿਲੇ ਵਾਲਾ ਹੀ, ਯਾਨੀ ਕਿ ਫਸਲ ਪਹਿਲੇ ਆ ਗਈ, ਆਪਾਂ ਥੋੜੇ ਲੇਟ ਹੋ ਗਏ। ਕੋਈ ਗੱਲ ਨਹੀਂ, ਜੋ ਕਿਸਮਤ 'ਚ ਹੋਇਆ ਮਿਲੂਗਾ ਆਪਾਂ ਨੂੰ। ਆਪਾਂ ਨੂੰ ਰਿਪੇਅਰ 'ਚ ਟਾਈਮ ਵਗੈਰਾ ਬਹੁਤ ਲੱਗ ਗਿਆ। ਤੇ ਅੱਜ ਦਾ ਆਪਣਾ ਬਲੌਗ ਇੰਨਾ ਹੀ ਆ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ, ਤਦ ਤੱਕ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ।